ਦਲਜੀਤ ਸਿੰਘ ਜੀ, ਭਾਰਤ ਤੋਂ ਪਾਕਿਸਤਾਨ ਗਿਆ ਜੱਥਾ ਜਿਸ ਵਿੱਚ ਦੋ ਹਜ਼ਾਰ ਉਹ ਕਹਿ ਲਓ ਕਿ ਸੰਗਤ ਸੀ ਜੋ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਪਾਕਿਸਤਾਨ ਗਈ ਸੀ, ਜਿਸ ਵਿੱਚ ਇੱਕ ਲੇਡੀ ਸੀਗੀ ਜਿਸਦਾ ਨਾਮ ਸਰਬਜੀਤ ਕੌਰ ਸੀ, ਜੋ ਪਾਕਿਸਤਾਨ ਜਾਂਦੀ ਹੈ, ਉੱਥੇ ਜਾ ਕੇ ਉਹ ਲਾਪਤਾ ਹੋ ਜਾਂਦੀ ਹੈ ਅਤੇ ਉੱਥੇ ਜਾ ਕੇ ਉਹ ਨਿਕਾਹ ਕਰ ਲੈਂਦੀ ਹੈ, ਜਿਸ ਤੋਂ ਬਾਅਦ ਉਹ ਸਰਬਜੀਤ ਤੋਂ ਨੂਰ ਬਣ ਜਾਂਦੀ ਹੈ। ਇਹ ਘਟਨਾ ਹੁਣ ਕਾਫੀ ਕਹਿ ਲਓ ਕਿ ਸੁਰਖੀਆਂ ਦੇ ਵਿੱਚ ਵੀ ਹੈ। ਕਿਵੇਂ ਦੇਖਦੇ ਹੋ ਇਸ ਘਟਨਾ ਨੂੰ, ਜਿਸ ਨੂੰ ਲੈ ਕੇ ਹਰ ਇੱਕ ਥਾਂ ਦੇ ਉੱਤੇ ਸਵਾਲ ਉੱਠ ਰਹੇ ਨੇ, ਹਰ ਜਗ੍ਹਾ ਇਸ ਦੇ ਚਰਚੇ ਵੀ ਹੋ ਰਹੇ ਨੇ, ਕੋਈ ਚੰਗਾ ਕਹਿ ਰਿਹਾ, ਕੋਈ ਮਾੜਾ ਵੀ ਕਹਿ ਰਹੇ ਨੇ, ਇਸ ਬਾਰੇ ਕੀ ਕਹੋਗੇ ਤੁਸੀਂ?
ਅ, ਬਿਲਕੁਲ ਬਿਲਕੁਲ, ਪਰ ਜ਼ਿਆਦਾ ਜਿਹੜੇ ਜ਼ਮੀਰ ਵਾਲੇ ਲੋਕ ਨੇ ਨਾ, ਜਿਹੜੇ ਅਣਖੀ ਲੋਕ ਹੁੰਦੇ ਆ ਜਾਂ ਫਿਰ ਆਪਣੇ ਧਰਮ ਨੂੰ, ਪੰਥ ਨੂੰ, ਕੌਮ ਨੂੰ, ਸੱਭਿਆਚਾਰ ਨੂੰ ਪਸੰਦ ਕਰਨ ਵਾਲੇ ਲੋਕ ਜਿਹੜੇ ਹੁੰਦੇ ਆ, ਉਹ ਇਹਨੂੰ ਮਾੜਾ ਹੀ ਕਹਿ ਰਹੇ ਨੇ, ਕਿਉਂਕਿ ਇਹ ਵਿਸ਼ਾ ਕੋਈ ਨਵਾਂ ਨਹੀਂ ਹੈ। ਜੇ ਆਪਾਂ ਧਰਮ ਪਰਿਵਰਤਨ ਦੀ ਗੱਲ ਕਰੀਏ ਤਾਂ ਬੜ- ਬੜੇ ਲੰਬੇ ਸਮੇਂ ਤੋਂ ਜਿਹੜਾ ਹੈ ਪੰਜਾਬ ਦੇ ਵਿੱਚ ਵੀ ਤੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਜਿਹੜੇ ਸਿੱਖਾਂ ਦੇ ਬੱਚੀਆਂ ਦੇ ਨਾਲ ਜਿਹੜਾ ਹੋ ਰਿਹਾ, ਉਹ ਉਹ ਬਹੁਤ ਲੰਬੇ ਸਮੇਂ ਤੋਂ ਹੋ ਰਿਹਾ। ਜੇ ਤੁਹਾਨੂੰ ਮੈਂ ਇੰਗਲੈਂਡ ਦੀ ਉਦਾਹਰਨ ਦਵਾਂ ਨਾ, ਤਾਂ ਇੰਗਲੈਂਡ ਦੇ ਵਿੱਚ ਇਹ ਜਿਹੜਾ ਇਸ਼ੂ ਹੈ ਇਹ ਬਹੁਤ ਸਾਲਾਂ ਤੋਂ ਚੱਲ ਰਿਹਾ। ਤਕਰੀਬਨ ਆਪਾਂ ਕਹੀਏ ਵੀ ਸੰਨ ਨੱਬੇਵਿਆਂ ਤੋਂ ਜਿਹੜਾ ਹੈਗਾ ਉਹ ਇਸ਼ੂ ਇੰਗਲੈਂਡ ਦੀ ਸਿੱਖ ਸੰਗਤ ਦੇ ਦਰਪੇਸ਼ ਹੈਗਾ। ਸੋ ਇੱਥੇ ਸੁਸਾਇਟੀਆਂ ਬਣੀਆਂ ਹੋਈਆਂ ਨੇ, ਅਵੇਅਰਨੈਸ ਸੁਸਾਇਟੀਆਂ ਬਣੀਆਂ ਜਿਹੜੀਆਂ ਇਹਦੇ ਉੱਤੇ ਕੰਮ ਵੀ ਕਰਦੀਆਂ ਨੇ। ਸੋ ਅ, ਇੰਗਲੈਂਡ ਦੇ ਵਿੱਚ ਇੱਥੋਂ ਤੱਕ ਕਿ ਇੱਕ ਇਸ ਤਰ੍ਹਾਂ ਦਾ ਪ੍ਰੋਜੈਕਟ ਤਿਆਰ ਕੀਤਾ ਗਿਆ ਸੀ ਕਿ ਕੇ ਟੂ ਕੇ, ਯਾਨੀ ਕਿ ਕੌਰ ਟੂ ਖਾਨ, ਮਤਲਬ ਕਿ ਜਿਹੜੀਆਂ ਸਿੱਖਾਂ ਦੀਆਂ ਲੜਕੀ ਲੜਕੀਆਂ ਨੇ ਉਹਨਾਂ ਨੂੰ ਵਰਗਲਾ ਕੇ ਕਿਵੇਂ ਇਸਲਾਮ ਦੇ ਵਿੱਚ ਲੈ ਕੇ ਜਾਣਾ, ਇਸਲਾਮ ਦੇ ਵਿੱਚ ਲਿਜਾ ਕੇ ਉਹਨਾਂ ਨੂੰ ਕਿਵੇਂ ਪਾਕਿਸਤਾਨ ਲੈ ਕੇ ਜਾਣਾ, ਉੱਥੇ ਜਾ ਕੇ ਫਿਰ ਹੀਰਾ ਮੰਡੀ ਦੇ ਵਿੱਚ ਵੇਚਣ ਤੱਕ ਜਿਹੜਾ ਹੈਗਾ ਉਹ ਅੰਤ ਜਿਹੜਾ ਹੁੰਦਾ ਸੀ, ਜਾਂ ਹੁਣ ਵੀ ਕਿਤੇ ਆਪਾਂ ਕਰੰਟਲੀ ਵੀ ਕਹਿ ਲਈਏ ਹੋ ਰਿਹਾ ਹੋ ਸਕਦਾ। ਇੰਗਲੈਂਡ ਦੇ ਵਿੱਚ ਸੈਂਕੜੇ ਘਟਨਾਵਾਂ ਇਸ ਤਰ੍ਹਾਂ ਦੀਆਂ ਹੋਈਆਂ ਜਿਹਦੇ ਵਿੱਚ ਸਿੱਖਾਂ ਦੀਆਂ ਲੜਕੀਆਂ ਜਿਹੜੀਆਂ ਸੀ ਉਹਨਾਂ ਨੂੰ ਵਰਗਲਾਇਆ ਗਿਆ, ਗਰੂਮ ਕੀਤਾ ਗਿਆ, ਉਹਨਾਂ ਨੂੰ ਕਿਸ ਤਰੀਕੇ ਨਾਲ, ਮਤਲਬ ਕਿ ਨਾ ਇਹ ਅਵੇਅਰਨੈਸ ਸੁਸਾਇਟੀਆਂ ਵਾਲੇ ਦੱਸਦੇ ਨੇ ਕਿ ਕਿਸ ਤਰੀਕੇ ਨਾਲ ਤੁਹਾਨੂੰ ਆਪਣੇ ਝਾਂਸੇ ਦੇ ਵਿੱਚ ਫਸਾਇਆ ਜਾਂਦਾ। ਉਹਦੇ ਵਿੱਚ ਇਹ ਕਿਹਾ ਜਾਂਦਾ, ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਦਾ ਵੀ ਜੋ ਅਵੇਅਰਨੈਸ ਵਾਲੇ ਅ, ਜਿਹੜੀਆਂ ਆਪਣੀਆਂ ਸਿੱਖਾਂ ਦੀਆਂ ਲੜਕੀਆਂ ਨੇ ਉਹਨਾਂ ਨੂੰ ਸਿਖਾਉਂਦੇ ਨੇ, ਉਹਨਾਂ ਦੀ ਕਾਉਂਸਲਿੰਗ ਕਰਦੇ ਨੇ, ਉਹਨਾਂ ਦੇ ਸੈਮੀਨਾਰਸ ਹੁੰਦੇ ਨੇ, ਉਹਦੇ ਵਿੱਚ ਇਹ ਦੱਸਿਆ ਜਾਂਦਾ ਵੀ ਕਿਵੇਂ ਉਹ ਬ੍ਰੇਨ ਵਾਸ਼ਡ ਲੋਕ ਜਿਹੜੇ ਕਹਿੰਦੇ ਨੇ ਕਿ ਸ਼ਾਇਦ ਅ, ਦੂਜੇ ਧਰਮਾਂ ਦੀਆਂ ਲੜਕੀਆਂ ਫਸਾ ਕੇ ਉਹਨਾਂ ਨੂੰ ਵਿਆਹ ਕਰਾ ਕੇ ਇਸਲਾਮ 'ਚ ਲਿਆ ਕੇ ਤੇ ਸਾ- ਅਸੀਂ ਆਪਣਾ ਅੱਲਾ ਨੂੰ ਖੁਸ਼ ਕਰ ਰਹੇ ਹਾਂ। ਸੋ ਇਹ ਨਾ ਕੁਛ ਇਹ ਇਸਲਾਮ ਦੀ ਅ, ਗੱਲ ਨਹੀਂ ਹੈ, ਇਹ ਕੁਛ ਲੋਕਾਂ ਦੇ ਬ੍ਰੇਨ ਵਾਸ਼ ਕੀਤੇ ਹੋਏ ਨੇ। ਕੁਛ ਲੋਕ ਇਸ ਤਰ੍ਹਾਂ ਦੇ ਨੇ, ਉਹ ਕਹਿੰਦੇ ਨੇ ਕਿ ਸ਼ਾਇਦ ਅਸੀਂ ਪੂਰੀ ਦੀ ਪੂਰੀ ਦੁਨੀਆ ਹੀ ਜਿਹੜੀ ਹੈ ਇਸਲਾਮਿਕ ਬਣਾ ਦੇਵਾਂਗੇ। ਮਤਲਬ ਇਸ ਤਰੀ ਇਹ ਤਰੀਕਾ ਹੈ ਸਾਡਾ ਕਿ ਅਸੀਂ ਦੂਸਰੇ ਧਰਮਾਂ ਦੇ ਲੋਕ ਵੀ ਜਿਹੜੇ ਨੇ ਉਹ ਆਪਣੇ ਧਰਮ 'ਚ ਲਿਆ ਕੇ ਤੇ ਇਹਦੇ ਨਾਲ ਸਾਨੂੰ ਜਿਹੜਾ ਹੈਗਾ ਉਹ ਅ, ਕਹਿੰਦੇ ਹੁੰਦੇ ਨਾ ਵੀ ਜੰਨਤ ਦੇ ਵਿੱਚ ਜਾ ਕੇ ਹੂਰਾਂ ਮਿਲਣਗੀਆਂ, ਵਾਈਨ ਮਿਲੂਗੀ ਜਾਂ ਵਗੈਰਾ ਵਗੈਰਾ। ਸੋ ਇਹ ਚੀਜ਼ ਉਹਨਾਂ ਦੇ ਮਨਾਂ ਦੇ ਵਿੱਚ ਫਿੱਟ ਕੀਤੀ ਹੋਈ ਹੈ, ਜਿਸ ਤਹਿਤ ਇੱਕ ਬੜੇ ਵੱਡੇ ਪੱਧਰ ਦੇ ਉੱਤੇ ਇੱਕ ਰੈਕੇਟ ਚੱਲ ਰਿਹਾ। ਉਹ ਚੱਲ ਰਿਹਾ ਭਾਵੇਂ ਅ, ਪਾਕਿਸਤਾਨ ਦੇ ਵਿੱਚ ਬੈਠੇ ਲੋਕ ਕਰ ਰਹੇ ਹੋਣ, ਆਪਾਂ ਸਾਰੇ ਨਹੀਂ ਕਹਿੰਦੇ, ਬਹੁਤ ਚੰਗੇ ਮੁਸਲਮਾਨ ਵੀ ਹੈਗੇ ਨੇ ਨਾ, ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਬੜੇ ਪਿਆਰ ਵਾਲੇ ਨੇ, ਕੌਮਾਂ ਬਾਹਰਲੇ ਮੁਲਕਾਂ 'ਚ ਵੀ ਇਕੱਠੀਆਂ ਰਹਿੰਦੀਆਂ। ਸੋ ਆਪਾਂ ਸਿਰਫ ਉਹਨਾਂ ਲੋਕਾਂ ਦੀ ਗੱਲ ਕਰ ਰਹੇ ਹਾਂ ਜੋ ਇਹ ਰੈਕਟ ਚਲਾ ਰਹੇ ਨੇ। ਇਹਦੇ ਪਿੱਛੇ ਬੜੀਆਂ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ। ਸੋ ਉਹ ਕੀ ਕਰਦੇ ਨੇ, ਵਰਗਲਾਉਂਦੇ ਨੇ ਨਾ। ਵਰਗਲਾਉਣ ਦੇ ਤਰੀਕੇ ਕੀ ਹੁੰਦੇ ਆ? ਕਹਿੰਦੇ ਵੀ ਉਹ ਉਹਨਾਂ ਨੇ ਪਹਿਲੀ ਜਿਹੜੀ ਪੌੜੀ ਦਾ ਪਾਠ ਯਾਦ ਕੀਤਾ ਹੁੰਦਾ, ਜਿਵੇਂ ਜਪਜੀ ਸਾਹਿਬ ਦਾ ਪਾਠ ਯਾਦ ਕੀਤਾ ਹੈ, ਫਿਰ ਉਹਨਾਂ ਨੇ ਹੱਥਾਂ 'ਚ ਕੜੇ ਪਾਏ ਹੁੰਦੇ ਨੇ, ਜੋ ਇੰਗਲੈਂਡ ਦੇ ਵਿੱਚ ਦੇਖਿਆ ਗਿਆ। ਤੇ ਫਿਰ ਉਹ ਕੀ ਕਰਦੇ ਨੇ, ਨਗਰ ਕੀਰਤਨਾਂ ਦੇ ਉੱਤੇ ਮੰਡਰਾਉਂਦੇ ਨੇ, ਸਕੂਲਾਂ ਦੇ ਆਲੇ ਦੁਆਲੇ ਮੰਡਰਾਉਂਦੇ ਨੇ। ਉਹ ਉਹ ਜਦੋਂ ਸਿੱਖ ਲੜਕੀਆਂ ਜਿਹੜੀਆਂ ਨੇ, ਉਹ ਭਾਵੇਂ ਮਿਨਰ ਹੋਣ, ਭਾਵੇਂ ਅਠਾਰਾਂ ਤੋਂ ਥੱਲੇ ਹੋਣ, ਹੈ ਨਾ, ਉਹਨਾਂ ਨੂੰ ਜਲਦੀ ਝਾਂਸੇ ਦੇ ਵਿੱਚ ਲਿਆ ਜਾ ਸਕਦਾ ਹੁੰਦਾ, ਕਿਉਂਕਿ ਉਹ ਉਮਰ ਇਹੋ ਜਿਹੀ ਹੁੰਦੀ, ਟੀਨ ਏਜ ਇਹੋ ਜਿਹੀ ਹੁੰਦੀ ਹੈ। ਸੋ ਉਹਦੇ ਵਿੱਚ ਫਿਰ ਕੀ ਕਰਦੇ ਨੇ, ਉਹ ਪਹਿਲੀ ਪੌੜੀ ਦਾ ਪਾਠ ਵੀ ਸੁਣਾ ਦਿੰਦੇ ਨੇ। ਫਿਰ ਕਹਿੰਦੇ ਕਿ ਅਸੀਂ ਤੁਹਾਡੇ ਗੁਰੂਆਂ ਦੀ ਧਰਤੀ ਨਨਕਾਣਾ ਸਾਹਿਬ ਦੇ ਨਾਲ ਸੰਬੰਧਿਤ ਹਾਂ। ਫਿਰ ਉਹ ਕੜਾ ਵੀ ਹੱਥ 'ਚ ਪਾਇਆ ਦਿਖਾ ਦਿੰਦੇ ਨੇ। ਫਿਰ ਉਹ ਇਹ ਕਹਿੰਦੇ ਆ ਵੀ ਅਸੀਂ ਤਾਂ ਮਤਲਬ ਕਿ ਜੰਮੇ ਹੀ ਇਸਲਾਮ ਦੇ ਵਿੱਚ ਆ, ਪਰ ਸਾਡੇ ਕੰਮ ਜਿਹੜੇ ਉਹ ਸਾਰੇ ਸਿੱਖੀ ਵਾਲੇ ਹੈਗੇ ਆ। ਇਸ ਤਰੀਕੇ ਨਾਲ ਲੜਕੀਆਂ, ਸਿੱਖ ਲੜਕੀਆਂ ਨੂੰ ਜਿਹੜਾ ਆਪਣੇ ਝਾਂਸੇ ਦੇ ਵਿੱਚ ਲਿਆ ਜਾਂਦਾ, ਲੈ ਕੇ ਫਿਰ ਉਹਨਾਂ ਨੂੰ ਜਿਹੜਾ ਆਪਣੇ ਕਹਿ ਲਈਏ ਵੀ ਮਤਲਬ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਪਕੜ ਦੇ ਵਿੱਚ ਲਿਆਂਦਾ ਜਾਂਦਾ ਕਿ ਉਹਨਾਂ ਕੋਲੋਂ ਇਸਲਾਮ ਕਬੂਲ ਕਰਵਾਇਆ ਜਾਂਦਾ। ਫਿਰ ਉਹਨਾਂ ਦੇ ਨਾਲ ਨਿਕਾਹ ਯਾਨੀ ਕਿ ਵਿਆਹ ਕੀਤਾ ਜਾਂਦਾ। ਫਿਰ ਕਹਿੰਦੇ ਵੀ ਚਲੋ ਪਾਕਿਸਤਾਨ ਜਿਹੜੀ ਸਾਡੀ ਧਰਤੀ ਆ ਉੱਥੇ ਚੱਲਦੇ ਹਾਂ ਆਪਾਂ, ਤੁਹਾਨੂੰ ਇੱਥੇ ਤੰਗ ਕਰਨਗੇ ਤੁਹਾਡੇ ਮਾਪੇ, ਉਹ ਉਹ ਤੁਹਾਨੂੰ ਦੇਖ ਨਹੀਂ ਸਕਣਗੇ ਇੱਦਾਂ, ਸੋ ਆਓ ਆਪਾਂ ਉੱਥੇ ਜਾ ਕੇ ਰਵਾਂਗੇ। ਇੱਦਾਂ ਦੇ ਵੀ ਕੇਸ ਆਏ ਆ ਵੀ ਉੱਥੇ ਜਿਵੇਂ ਮੰਡੀਆਂ ਹੁੰਦੀਆਂ ਨੇ ਲੜਕੀਆਂ ਦੀਆਂ ਜਾਂ ਜੋ ਵੀ ਜਿਹੜਾ ਹੁੰਦਾ ਨਾ ਇਸ ਤਰ੍ਹਾਂ ਦਾ ਰੈੱਡ ਲਾਈਟ ਏਰੀਆ ਜਿਹਨੂੰ ਕਿਹਾ ਜਾਂਦਾ, ਸੋ ਉੱਥੇ ਵੀ ਲੜਕੀਆਂ ਵੇਚੀਆਂ ਗਈਆਂ। ਪਾਕਿਸਤਾਨ ਦੀ ਹੀਰਾ ਮੰਡੀ ਮਸ਼ਹੂਰ ਹੈ, ਜਿੱਥੇ ਸਿੱਖਾਂ ਦੀਆਂ ਲੜਕੀਆਂ ਲਿਜਾ ਕੇ ਵੇਚ ਦਿੱਤੀਆਂ ਗਈਆਂ ਤੇ ਉੱਥੋਂ ਜਿਹੜੀ ਗਈ ਲੜਕੀ ਉਹ ਵਾਪਸ ਨਹੀਂ ਆਈ ਕਦੇ ਵੀ। ਕੁਛ ਕੁਛ ਲੋਕ ਜਿਹੜੇ ਨੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਭੱਜ ਕੇ ਆਉਣ ਦੇ ਵਿੱਚ ਕਾਮਯਾਬ ਹੋ ਗਏ, ਪਰ ਜ਼ਿਆਦਾਤਰ ਨਹੀਂ ਆਏ। ਸੋ ਇਹ ਕੰਮ ਜਿਹੜਾ, ਇਹ ਰੈਕਟ ਜਿਹੜਾ ਹੈਗਾ ਉਹ ਚੱਲ ਰਿਹਾ। ਹੁਣ ਜਿਹੜਾ ਸਰਬਜੀਤ ਦਾ ਮਾਮਲਾ ਨਾ, ਉਹ ਵੀ ਇਸੇ ਤਰੀਕੇ ਨਾਲ ਹੀ ਹੈ। ਸੋ ਸਾਡੇ ਵਿੱਚ ਅਵੇਅਰਨੈਸ ਦੀ ਕਿਤੇ ਨਾ ਕਿਤੇ ਕਮੀ ਹੈ। ਬੇਸ਼ੱਕ ਆਪਾਂ ਵਿਦੇਸ਼ਾਂ 'ਚ ਕਹਿੰਦੇ ਆ ਵੀ ਅਵੇਅਰਨੈਸ ਲੋਕੀ ਫੈਲਾ ਰਹੇ ਨੇ, ਪਰ ਫਿਰ ਵੀ ਹੋ ਰਿਹਾ। ਪਰ ਹੁਣ ਪੰਜਾਬ ਜਾਂ ਇੰਡੀਆ ਦੇ ਵਿੱਚ ਜਿੱਥੇ ਆਪਾਂ ਕਹੀਏ ਵੀ ਆਪਣੀ ਮਿਨੋਰਿਟੀ ਹੈ, ਮਿਨੋਰਿਟੀ ਤਾਂ ਵੈਸੇ ਹੀ ਜਿਹੜੀ ਆ ਉਹ ਧੱਕੇ ਖਾ ਰਹੀ ਹੈ। ਸਿੱਖ ਕਮਿਊਨਿਟੀ ਜਿਹੜੀ ਹੈਗੀ ਆ ਨਾ, ਭਾਵੇਂ ਪੰਜਾਬ 'ਚ ਆ ਜਾਂ ਵਿਦੇਸ਼ਾਂ ਦੇ ਵਿੱਚ ਹੈ, ਹਰ ਜਗ੍ਹਾ ਦੇ ਉੱਤੇ ਇਹਨਾਂ ਵਾਸਤੇ ਧੱਕੇ ਹੀ ਨੇ। ਨੌਜਵਾਨ ਇਹਨਾਂ ਦੇ ਨਸ਼ਿਆਂ 'ਚ ਲੱਗੇ ਹੋਏ ਆ ਤੇ ਬੀਬੀਆਂ ਜਿਹੜੀਆਂ ਨੇ ਉਹ ਇਸ ਪਾਸੇ ਨੂੰ ਜਿਹੜੀਆਂ, ਆਪਾਂ ਸਾਰਿਆਂ ਦੀ ਗੱਲ ਨਹੀਂ ਕਰਦੇ, ਸਰਬਜੀਤ ਵਰਗੀਆਂ ਦੀ ਗੱਲ ਕਰਦੇ ਆ। ਸੋ ਉਹਨਾਂ ਨੂੰ ਵਰਗਲਾ ਕੇ ਕਿਸੇ ਨਾ ਕਿਸੇ ਤਰੀਕੇ ਨਾਲ, ਉਹਨੇ ਜਿਵੇਂ ਦੱਸਿਆ ਕਿ ਸਾਡੀ ਫੇਸਬੁੱਕ ਦੇ ਉੱਤੇ ਨੌਂ ਸਾਲ ਤੋਂ ਗੱਲ ਚੱਲ ਰਹੀ ਸੀ। ਸੋ ਬੀਬੀ ਦੀ ਉਮਰ ਹੈ ਪੰਜਾਹ ਸਾਲ ਦੇ ਕਰੀਬ। ਸੋ ਦੇਖੋ ਤੁਸੀਂ, ਵਿਆਹੀ ਵਰੀ ਵੀ ਹੋਣੀ ਹੈ, ਬੱਚੇ ਵੀ ਹੋਣੇ ਹੈ, ਤੇ ਉਹ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਫੇਸਬੁੱਕ ਦੇ ਉੱਤੇ ਉਹ ਅਟੈਚ ਹੁੰਦੀ ਹੈ। ਉਸ ਤੋਂ ਬਾਅਦ ਕੰਮ ਉਹੀ ਉਹਦੇ ਨਾਲ ਕੀਤਾ ਜਾਂਦਾ ਵੀ ਇਹਨੂੰ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲਿਆ ਕੇ ਇੱਧਰ ਇਸਲਾਮ ਕਬੂਲ ਕਰਵਾਉਣਾ ਹੈ, ਫਿਰ ਨਿਕਾਹ ਕਰਨਾ ਹੈ, ਤੇ ਫਿਰ ਉਸ ਤੋਂ ਬਾਅਦ ਜੋ ਹਸ਼ਰ ਹੋਣਾ ਉਹੀ ਹੋਣਾ। ਸੋ ਇਹ ਬੀਬੀ ਅੱਜ ਤਾਂ ਖੁਸ਼ ਹੈ, ਨਜ਼ਰ ਆ ਰਹੀ ਹੈ ਕਿ ਲਓ ਜੀ ਇੱਕ ਵੀਡੀਓ ਵੀ ਆਈ ਹੈ ਨਾ।
ਕਿ ਮੈਂ ਆਪਣੀ ਮਰਜ਼ੀ ਨਾਲ ਇਸਲਾਮ ਕਬੂਲ ਕੀਤਾ ਹੈ, ਸਾਡਾ ਬੜਾ ਪੁਰਾਣਾ ਪਿਆਰ ਸੀ। ਸੋ ਪਿਆਰ ਵੀ ਦੇਖਿਆ ਨਾਲ ਬੈਠਾ ਹੋਇਆ ਕਿੰਨਾ ਕਿਤੇ ਚੰਨ ਸੀ ਉਹ, ਹਨਾ, ਤੁਸੀਂ ਦੇਖਿਆ ਹੀ ਹੋਣਾ ਉਹ। ਸੋ ਇਸ ਤਰ੍ਹਾਂ ਦੇ ਹਾਲਾਤ ਨੇ, ਕਿੰਨਾ ਸਾਡਾ ਇਹ ਬ੍ਰੇਨ ਵਾਸ਼ ਲੋਕ ਕਰ ਦਿੰਦੇ ਨੇ, ਇਹਨਾਂ ਦੇ ਕੋਲ ਕੀ ਕੀ ਹੈਗਾ। ਵੈਸੇ ਤਾਂ ਮੈਂ ਇਹ ਵੀ ਨਾਲ ਮੰਨਦਾ ਗੱਲ ਕਿ ਆ ਹੁਣ ਤੁਸੀਂ ਤਾਜ਼ੀ ਖਬਰ ਹੀ ਸੁਣੀ ਹੋਣੀ ਹੈ, ਦੋ ਚਾਰ ਦਿਨ ਪਹਿਲਾਂ ਦੀ ਹੋਈ ਹੈ ਕਿ ਮਿਲਟਰੀ ਦਾ ਕੋਈ ਅਫਸਰ ਜਿਹੜਾ ਹੈਗਾ ਉਹ ਵੀ ਇਹੀ ਚੱਕਰ ਦੇ ਵਿੱਚ ਆਪਣੀ ਸਾਰੀ ਜਾਣਕਾਰੀ ਜਿਹੜੀ ਆ ਉਹ ਮਿਲਟਰੀ ਦੀ ਉਧਰ ਦੇ ਬੈਠਾ ਹੈ ਨਾ, ਉਹ ਵੀਡੀਓ ਕਾਲ ਦੇ ਉੱਤੇ ਕੋਈ ਬੀਬੀ ਉਧਰੋਂ ਗੱਲ ਕਰਦੀ ਸੀ। ਸੋ ਇਹ ਚੱਕਰ ਦੇ ਵਿੱਚ ਲੋਕ ਕਿੰਨੇ ਅ, ਅਨਪੜ੍ਹ ਨੇ ਜਾਂ ਉਹ ਅਵੇਅਰ ਨਹੀਂ ਹੈਗੇ ਕਿ ਉਹ ਲੋਕਾਂ ਦੇ ਝਾਂਸੇ ਦੇ ਵਿੱਚ ਕਿਸ ਤਰੀਕੇ ਨਾਲ ਆ ਜਾਂਦੇ ਆ। ਅੱਜ ਇਹ ਬੀਬੀ ਜਿਹੜੀ ਆ ਉਹ ਕਹਿ ਰਹੀ ਹੈ ਕਿ ਮੈਂ ਖੁਸ਼ ਹਾਂ, ਪਰ ਇਹਦੇ ਹਾਲਾਤ ਫ- ਭਵਿੱਖ ਜਿਹੜਾ ਉਹ ਫਿਊਚਰ ਦੇ ਵਿੱਚ ਦੇਖਣਾ ਹੋਏਗਾ। ਸੋ ਇਹ ਬਹੁਤ ਚਿੰਤਾ ਵਾਲੀ ਜਿਹੜੀ ਗੱਲ ਹੈ ਇਹ ਹੋਈ ਹੈ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ। ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਸਭ ਸਤਿਕਾਰਯੋਗ ਨੇ। ਇਸਲਾਮ ਆਪਣੀ ਜਗ੍ਹਾ ਸਤਿਕਾਰਯੋਗ ਹੈ, ਸਿੱਖ ਪੰਥ ਜਿਹੜਾ ਆਪਣੀ ਜਗ੍ਹਾ, ਹਿੰਦੂਇਜ਼ਮ ਆਪਣੀ ਜਗ੍ਹਾ ਦੇ ਉੱਤੇ ਹੈ। ਸੋ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨਾ, ਫਿਰ ਕਿਤੇ ਨਾ ਕਿਤੇ ਇਹ ਕੌਮੀ ਮਸਲੇ ਬਣ ਜਾਂਦੇ ਹੁੰਦੇ ਆ। ਸੋ ਹੁਣ ਐਸਜੀਪੀਸੀ ਤੇ ਸਰਕਾਰ ਆਮੋ ਸਾਹਮਣੇ ਆ ਜੀ।
ਹਾਂ ਰਣਜੀਤ ਸਿੰਘ ਜੀ, ਔਰ ਇੱਕ ਹੋਰ ਵੱਡਾ ਸਵਾਲ ਵੀ ਖੜਾ ਹੋ ਜਾਂਦਾ ਹੈ ਕਿ ਹੁਣ ਜੋ ਇਹਨਾਂ ਨੇ ਕੀਤਾ ਹੈ, ਇਸ ਦੇ ਨਾਲ ਜੋ ਬਾਕੀ ਕਹਿ ਲਓ ਕਿ ਸੰਗਤ ਹੈ ਹੁਣ ਉਸ ਦੇ ਉੱਤੇ ਹੀ ਫਰਕ ਪਏਗਾ, ਯਾਨੀ ਕਿ ਹੋਰ ਇੱਕ ਪੁਆਇੰਟ ਹੀ ਮਿਲ ਗਿਆ ਜੇ ਅਜਿਹੀ ਚੀਜ਼ਾਂ ਹੋਣ ਘਟਨਾਵਾਂ।
ਅ, ਦੇਖੋ ਇਹਦੇ ਬਾਰੇ ਤਾਂ ਕਿਹਾ ਨਹੀਂ ਜਾ ਸਕਦਾ ਹਨਾ, ਹੁਣ ਜਿਹੜੀ ਸਾਰੀ ਸੰਗਤ ਤਾਂ ਸੂਝਵਾਨ ਹੀ ਹੁੰਦੀ ਹੈ, ਜਿਹੜੇ ਜਥੇ 'ਚ ਜਾਂਦੇ ਨੇ ਉਹ ਆਮ ਤੌਰ ਤੇ ਸ਼ਰਧਾ ਵਾਲੇ ਹੁੰਦੇ ਨੇ ਸਾਰੇ। ਸੋ ਇਹ ਬੀਬੀ ਨੇ ਕਿਤੇ ਨਾ ਕਿਤੇ ਟਰੈਪ ਬਣਾਇਆ ਕਿ ਮੈਂ ਇਸ ਤਰੀਕੇ ਨਾਲ ਵੀਜ਼ਾ ਮੈਨੂੰ ਈਜ਼ੀ ਮਿਲ ਜੂਗਾ ਤੇ ਮੈਂ ਉੱਥੇ ਜਾ ਕੇ ਗਾਇਬ ਹੋ ਜਾਊਂਗੀ, ਹਨਾ, ਜੋ ਪਹਿਲਾਂ ਤੋਂ ਹੀ ਇੱਕ ਮਤਲਬ ਕਿ ਪਲਾਨ ਬਣਾ ਕੇ ਚੱਲੀ ਹੋਈ ਸੀ। ਪਰ ਮੋਸਟਲੀ ਆਪਾਂ ਦੇਖਿਆ ਭਈ ਅ, ਜਥੇ 'ਚ ਜਾਣ ਵਾਲੇ ਜਿਹੜੇ ਉਹ ਸਾਰੇ ਸ਼ਰਧਾਲੂ ਹੀ ਹੁੰਦੇ ਆ ਜੋ ਗੁਰਪੁਰਬ ਮਨਾਉਣ ਜਾਂਦੇ ਆ। ਸੋ ਮੈਨੂੰ ਨਹੀਂ ਲੱਗਦਾ ਇਹਦੇ ਨਾਲ ਕੋਈ ਗੱਲ ਹੋਊਗੀ। ਹਾਂ, ਖਟਾਸ ਜ਼ਰੂਰ ਪੈਦਾ ਹੋਏਗੀ। ਖਟਾਸ ਜਿਹੜੀ ਹੈਗੀ ਆ ਅ, ਧਰਮਾਂ ਦੇ ਵਿੱਚ ਜਾਂ ਦੋਨਾਂ ਦੇਸ਼ਾਂ ਦੇ ਵਿੱਚ, ਹਨਾ, ਐਸਜੀਪੀਸੀ ਕਹੇਗੀ ਅ, ਪਾਕਿਸਤਾਨ ਵਾਲਿਆਂ ਨੂੰ, ਪਾਕਿਸਤਾਨ ਵਾਲੇ ਕਹਿਣਗੇ ਲਓ ਜੀ ਸਾਡੇ ਤਾਂ ਇੱਥੇ ਆਹ ਚੱਲਦਾ। ਸੋ ਉਹ ਤੁਸੀਂ ਦੇਖੋ ਉਹ ਬੀਬੀ ਅ, ਜਦੋਂ ਹਾਂ ਕਰਦੀ ਹੈ ਨਾ ਤੇ ਉੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਉੱਥੇ ਵੱਡੇ ਵੱਡੇ ਬੰਦੇ ਵਕੀਲ ਵੀ ਇਹ ਗੱਲ ਕਹਿ ਰਹੇ ਵੀ ਲਓ ਜੀ ਉਹ ਆਪਣੀ ਮਰਜ਼ੀ ਨਾਲ ਆਇਆ, ਇਹਨੂੰ ਆਪਾਂ ਜਾਣ ਨਹੀਂ ਦਿਆਂਗੇ ਹੁਣ। ਸੋ ਉਹ ਉਸ ਉੱਥੇ ਇਸ ਤਰੀਕੇ ਨਾਲ ਕੰਮ ਜਿਹੜਾ ਹੈਗਾ ਹੁੰਦਾ। ਸੋ ਜਿਹੜੀ ਤੁਸੀਂ ਸੰਗਤ ਵਾਲੀ ਗੱਲ ਕਰਦੇ ਹੋ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਅ, ਘਾਟ ਜਿਹੜੀ ਹੋਏਗੀ, ਹਾਂ ਖਟਾਸ ਜ਼ਰੂਰ ਪੈਦਾ ਹੋਏਗੀ ਜੀ।
ਹਾਂ ਜੀ, ਦੱਸੋ ਤੁਹਾਨੂੰ ਕਰਨਾ ਸਾਨੂੰ ਜੁੜਨ ਦੇ ਲਈ, ਇਸ ਗੱਲ ਕਿ ਗੰਭੀਰ ਮੁੱਦੇ ਤੇ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।